ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਆ ਜਾਏ, ਕੋਈ ਆਪਣੀ ਖਰੀਦਦਾਰੀ ਕਰ ਸਕੇ। ਪਹੁੰਚੇ ਹਾਂ ਪਿੰਡ ਭਿੱਖੀਵਿੰਡ ਸ਼ਹਿਰ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਕਾਰਜ ਕੋਲ ਪਹੁੰਚੇ ਆ, ਘਰ ਦੇ ਘਰੇਲੂ ਪਸ਼ੂ ਆ। ਠੀਕ ਹੈ ਜੀ, ਖਾਸ ਕਰਕੇ ਥੋੜ੍ਹੇ ਅੰਦਰ ਰਹਿੰਦੇ ਆ ਤੇ ਬਾਹਰ ਕੱਢਣ ਕਰਨਾ ਜਿਹੜਾ ਖੌਰੂ ਪਾ ਰਹੇ ਨੇ। ਆਪਣੀ ਨਰਖ ਪਰਖ ਜਿਹੜੀ ਤਸੱਲੀ ਤੁਹਾਡੀ ਜ਼ਰੂਰੀ ਆ, ਬੇਨਤੀ ਕਰਦੇ ਹਾਂ ਜ਼ਰੂਰ ਕਰਿਆ ਕਰੋ। ਐਂਡ ਤੱਕ ਬਣੇ ਰਹੋ। ਕਰਦੇ ਆ ਬਾਈ ਨਾਲ ਗੱਲਬਾਤ, ਪੁੱਛਦੇ ਆ ਕਿਵੇਂ ਦੇ ਰਹਿਣਗੇ ਭਾਅ ਭੱਤੇ। ਬਾਈ ਕਾਰਜ ਜੀ, ਕੀ ਹਾਲ ਏ?
ਵਾਹ ਵਧੀਆ ਵੀਰ ਜੀ।
ਠੀਕ ਆ?
ਹਾਂਜੀ ਵਧੀਆ, ਠੀਕ ਠਾਕ ਜੀ।
ਹੋਰ ਐਡਰੈਸ ਕਰੀਏ ਨੋਟ?
ਹਾਂਜੀ, ਇਹ ਪਿੰਡ ਭਿੱਖੀਵਿੰਡ ਤੇ ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਤਹਿਸੀਲ ਪ- ਪੱਟੀ।
ਹਾਂ, ਪੱਟੀ ਆ ਗਈ।
ਹਾਂਜੀ।
Mobile number?
Mobile number ਬਿਆਸੀ ਅੱਠ ਉਨਤਾਲੀ ਤੇ ਨੌਂ ਦੋ ਛੱਤੀ ਛੱਤੀ।
ਹਾਂ, ਅਠਾਨਵੇਂ ਦੋ ਓਕੇ।
ਹਾਂਜੀ,
ਤੇ ਮੈਂ ਤੋਂ ਕਰੀਏ ਸ਼ੁਰੂਆਤ ਤੇ ਗਾਂ ਤੋਂ ਇਧਰੋਂ ਕਰ ਲਈਏ ਹਨਾ, ਬੈਠ ਤੋਂ।
ਜਿੱਥੋਂ ਮਰਜ਼ੀ ਕਰ। ਹਾਂਜੀ।
ਤੇ ਕਿੰਨਵਾਂ ਸੂਆ ਆ ਗਈ?
ਇਹ ਵੀਰ ਜੀ ਤੀਜਾ ਸੂਆ ਗਾਂ।
ਤੀਜਾ ਸੂਆ ਸੂਈ ਆ।
ਹਾਂਜੀ।
ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਵੀਰ ਜੀ ਹਫ਼ਤੇ ਦੀ ਸੂਈ, ਮਗਰ ਵੱਛੀ।
ਵੱਛੀ ਆ ਗਈ ਹਨਾ, ਐਚ ਐਫ ਨਸਲ ਦੀ ਵਿੱਚ।
ਹਾਂਜੀ।
ਠੀਕ ਆ। ਤੇ ਦੁੱਧ ਕੋਲ ਮੌਕੇ ਦਾ ਕਿੰਨਾ?
ਵੀਰ ਜੀ ਦੁੱਧ ਵੀਰ ਜੀ ਉੱਦਾਂ ਗਿਆਰਾਂ ਕਿੱਲੋ।
ਅੱਛਾ, ਠੀਕ ਆ।
ਹਾਂਜੀ। ਹਾਂਜੀ।
ਤੇ ਚੋਣ ਚਾਣ ਓਕੇ?
ਚੋਣ ਚਾਰ ਨੂੰ ਕਿ ਤਿੰਨ ਥਾਣੀ ਹੈ ਜੀ, ਤਿੰਨ।
ਇੱਕ ਤਿੱਲੜ ਆ ਮਗਰਲੇ ਥਣ ਦੀ, ਬਹਿਣੀ ਦੀ ਤੇ ਕਬਹਿਣੀ ਦੀ?
ਹਾਂਜੀ, ਤਿੱਲੜ। ਹਾਂ, ਮਗਰਲੇ ਥਾਂ। ਨਾ, ਇੱਧਰ ਮਗਰਲੇ ਥਾਂ ਦੀ।
ਕਬਹਿਣੀ ਦੀ ਆ ਗਈ।
ਹਾਂ।
ਤੇ ਤੋਰਾ ਕਰਵਾ ਸਕਦੇ ਚੈੱਕ ਖੋਲ ਕੇ। ਲਓ ਜੀ, ਇੱਕ ਥਾਂ ਦੀ ਤੇਲ ਆ ਜੀ ਤੇ ਗਿਆਰਾਂ ਕਿਲੋ ਦੁੱਧ ਦੱਸ ਰਿਹਾ। ਜਰਸੀ ਕ੍ਰੋਸ ਦੇ ਵਿੱਚ ਬੋਦੀ ਵਾਲੀ ਪੈਂਦੀ ਸੱਜਣੋ। ਤੇ ਬਾਕੀ ਭਾਅ ਭੱਤਾ ਜਿਹੜਾ ਰੇਟ ਕਰਦੇ ਤੁਹਾਡੇ ਨਾਲ ਸਾਂਝਾ। ਜਿਹਨੇ ਘਰ ਚੋਣੀ ਆ ਉਹਨੂੰ ਬਿਹਤਰ ਚੰਗੀ ਆ, ਗਰਮੀ ਵਾਲੀ ਆ ਜੀ। ਬਾਕੀ ਲੰਬੀ ਲੰਬੀ ਚੰਗੀ ਲਾਇਓ। ਥਣ ਹਵਾਨੇ ਦੀ ਬਣਤਰ ਤੁਸੀਂ ਵੇਖ ਸਕਦੇ ਜੀ, ਥਣ ਬਹੁਤ ਸੋਹਣਾ ਲੱਗਾ। ਮਗਰ ਜਿਹੜੀ ਵੱਛੀ ਆ ਗਈ ਇਹਦੇ ਤੇ ਆਹ ਵੱਛੀ ਆ ਜੀ। ਤੇ ਕਿੰਨੀ ਕੀਮਤ ਆ?
ਵੀਰ ਜੀ ਕੀਮਤ ਮੰਗਣ ਨੂੰ ਭਾਵੇਂ ਚਾਲੀ ਹਜ਼ਾਰ ਮੰਗ ਲਈਏ, ਪੈਂਤੀ ਹਜ਼ਾਰ ਰੁਪਇਆ ਕੀਮਤ ਦਾ।
ਉਹ ਚੋਂ ਕਿੰਨੀ ਛੋਟ ਕਰ ਦਈਏ?
ਵੀਰ ਜੀ ਤੁਸੀਂ ਦੱਸ ਦਿਓ ਕਿੰਨੀ ਕਰ।
ਤਿੰਨ ਹਜ਼ਾਰ
ਵੀਰ ਜੀ ਤਿੰਨ ਹਜ਼ਾਰ ਕਰ ਲਾਂਗੇ।
ਬੱਤੀ ਦੀ ਜੈਸ ਨੋ।
ਹਾਂਜੀ ਹਾਂਜੀ।
ਓਕੇ, ਠੀਕ ਆ। ਬੱਤੀ ਹਜ਼ਾਰ ਦੀ ਜੈਸ ਨੋ ਸੱਜਣੋ ਜਿਹੜੀ ਹੋ ਜਾਊਗੀ ਤੇ ਚੰਗੀ ਸੋਹਣੀ ਆਪਣੀ ਖਰੀਦਦਾਰੀ ਕਰਿਓ। ਦੂਜੇ ਨੰਬਰ ਤੇ ਜਿਹੜੀ ਮੱਝ ਆ ਗਈ ਗੱਭਣ, ਇਹ ਕਿੰਨੇ ਕੁ ਦੁੱਧ ਦੀ ਮਾਲਕ ਆ?
ਇਹ ਵੀਰ ਜੀ ਪਿਛਲੇ ਸੂਏ ਅਸੀਂ ਸੋਲਾਂ ਸਤਾਰਾਂ ਕਿੱਲੋ ਦੁੱਧ ਚੋਇਆ।
ਠੀਕ ਹੈ, ਘਰ ਦੀ ਆਪਣੀ?
ਹਾਂ ਹਾਂਜੀ, ਘਰ ਦੀ।
ਓਕੇ।
ਤੇ ਸਮਾਂ ਕਿੰਨਾ ਰਹਿ ਗਿਆ?
ਵੀਰ ਜੀ, ਹਫ਼ਤੇ ਤੱਕ ਸੂ ਪਊਗੀ।
ਇੱਕ ਹਫ਼ਤੇ ਤੱਕ। ਸੂਆ ਕਿੰਨਵਾਂ?
ਇਹ ਵੀਰ ਜੀ ਤੇ ਚੌਥੇ ਸੂਏ ਮੈਂ ਸੂਣਾ।
ਸੂਣਾ ਹੈ, ਠੀਕ ਆ। ਤੋਰਾ ਕਰਵਾ ਦੇ ਚੈੱਕ। ਲਓ ਜੀ, ਚੌਥੇ ਸੂਏ ਕੇ ਵੀਰ ਕਹਿੰਦਾ ਜਿਹੜਾ ਸੂਣ ਵਾਲੀ ਆ, ਤੇ ਸਤਾਰਾਂ ਪਲੱਸ ਜਿਹੜਾ ਨੇ ਦੁੱਧ ਜਿਹੜਾ ਭਰਿਆ ਆ। ਠੀਕ ਆ, ਜਿਵੇਂ ਅੰਦਰੋਂ ਨਹੀਂ ਕੱਢੀ ਦੀਆਂ। ਉੱਥੇ ਲੈ ਚਲੋ, ਲੈ ਚਲੋ ਅੰਦਰ ਹੀ, ਕੋਈ ਨਹੀਂ ਬੰਦ ਹੋ। ਤੇ ਬਾਕੀ ਕਾਹਲੀ ਪੈਂਦੀ ਆ ਕਿ ਜਿਵੇਂ ਅੰਦਰ ਮਾਰਿਆ ਜਿਹੜਾ ਰਹਿਣ ਰਹਿਣ ਗਿੱਝਾ ਨਾ, ਘਰੋਂ ਨਹੀਂ ਕਦੀ ਕੱਢਿਆ, ਉਹਨੇ ਕਰਨਾ ਹੀ ਕਰਨਾ। ਬਾਕੀ ਥਣ ਲੇਵਾ ਬਿਲਕੁਲ ਪੱਧਰ ਆ। ਲਓ ਜੀ, ਵੇਖ ਸਕਦੇ ਜੀ, ਅੰਦਰ ਥੋੜਾ ਜਿਹਾ ਹਨੇਰਾ ਆ ਜਾਪਦਾ ਕਰਕੇ ਬਾਹਰ ਵੀਡੀਓ ਸ਼ੂਟ ਕੀਤੀ ਆ। ਤੇ ਬਾਕੀ ਭਾਅ ਪਤਾ ਜਿਹੜਾ ਪੁੱਛ ਲੈਨੇ ਆ। ਕਿੰਨੇ ਦੀ ਦੇ ਗਏ?
ਵੀਰ ਜੀ, ਦੇ ਦਾਂ ਇੱਕ ਸੱਠ ਦੀ ਦੇ ਦਾਂ।
ਹੋਰ ਕਰਦੇ ਡੇਢ ਦੀ ਦੇ ਦਿਓ।
ਹਾਂਜੀ, ਜੋ ਡੇਢ ਦੀ।
ਚਲੋ ਠੀਕ ਆ, ਇਹੋ ਸੱਜਣੋ ਪਸ਼ੂ ਖਰੀਦਦਾਰੀ ਆਪਣੀ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।